ਆੜ੍ਹਤੀ ਐਸੋਸੀਏਸ਼ਨ ਵੱਲੋਂ ਜਿਹੜੀ ਹੜਤਾਲ ਕੀਤੀ ਗਈ, ਉਸ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ ਔਰ ਲੇਬਰ ਨੂੰ ਕਿੰਨੀ ਕੁ ਵੱਡੀ ਸਮੱਸਿਆ ਹੈ?
ਦੇਖੋ ਜੀ, ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੋਲੇ ਆਏ, ਇਹਨਾਂ ਨੇ ਗੱਲ ਪਹੁੰਚਾਉਣੀ ਸਰਕਾਰ ਤੱਕ ਜੀ। ਸਾਡੀ ਅਨਾਜ ਮੰਡੀ ਮਜ਼ਦੂਰ ਯੂਨੀਅਨ, ਜਿੰਨੇ ਮਜ਼ਦੂਰ ਯੂਨੀਅਨਾਂ ਕੰਮ ਕਰਦੀਆਂ ਜੀ, ਆਲ ਪੰਜਾਬ ਆੜ੍ਹਤੀ ਐਸੋਸੀਏਸ਼ਨ ਨਾਲ ਇਕੱਠੇ ਮਤਲਬ ਕਿ ਹੜਤਾਲ ਕੀਤੀ ਹੈ ਜੀ। ਸਾਡੀ ਮੰਗ ਆ ਜੀ ਪੱਚੀ ਪਰਸੈਂਟ ਵਾਧੇ ਦੀ, ਜਿਹੜੀ ਢਾਈ ਸਾਲਾਂ ਤੋਂ ਲਮਕਦੀ ਆ ਰਹੀ ਹੈ। ਸਾਰੇ ਮੰਤਰੀਆਂ ਨਾਲ ਮੀਟਿੰਗ ਹੋਈ ਜੀ, ਮੈਂ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ, ਮੈਡਮ ਨੀਲਮਾ ਸੀ ਉਹਨਾਂ ਨਾਲ ਹੋਈ ਜੀ ਮੁਹਾਲੀ ਚੰਡੀਗੜ੍ਹ ਜੀ। ਬਾਕੀ ਹਰਿਆਣਾ ਸਟੇਟ ਨਾਲ ਆ ਜੀ, ਸਰਕਾਰ ਨੇ ਉਹੀ ਪੈਸੇ ਉੱਥੇ ਦੇਣੇ ਮਜ਼ਦੂਰੀ ਦੇ, ਉਸੀ ਇੱਥੇ ਦੇਣੇ ਆ ਜੀ। ਇੱਥੇ ਦੋ ਰੁਪਈਏ ਸੱਤਰ ਪੈਸੇ ਪਰ ਨਗ ਘੱਟ ਆ ਜੀ। ਅਸੀਂ ਮੰਤਰੀਆਂ ਨੂੰ ਬੇਨਤੀ ਕਰ ਕਰ ਹੰਭ ਗਏ ਆ ਜੀ ਵੀ ਸਾਡੇ ਇੱਥੇ ਬਈ ਉਹੀ ਮਜ਼ਦੂਰੀ ਲਾਗੂ ਕਰ ਦਿਓ, ਪੱਚੀ ਪਰਸੈਂਟ ਲਾਗੂ ਕਰ ਦਿਓ ਜੀ। ਸਾਨੂੰ ਇਸ ਕਰਕੇ ਲੇਬਰ ਦਾ ਬਹੁਤ ਔਖਾ ਜੀ ਸਮਾਂ ਜੀ।
ਇਹ ਜਿੰਨਾ ਚਿਰ ਆੜ੍ਹਤੀ ਐਸੋਸੀਏਸ਼ਨ ਦੀ ਹੜਤਾਲ ਤੁਹਾਡੀ ਨਾਲ ਪੈਰਲਲ ਜਾਰੀ ਰਹੇਗੀ?
ਪੈਰਲਲ ਜਾਰੀ ਰਹੂਗੀ ਜੀ। ਸਾਡੇ ਪੰਜਾਬ ਦੇ ਪ੍ਰਧਾਨ ਘੱਟੋ ਘੱਟ ਵੀਹ ਮੀਟਿੰਗਾਂ ਕਰ ਹਟੇ ਆ ਜੀ, ਰਕੇਸ਼ ਕੁਮਾਰ ਤੁਲੀ ਜੀ ਅੰਮ੍ਰਿਤਸਰ ਹੈੱਡ ਆਫਿਸ ਤੋਂ, ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਜੀ। ਸਰਕਾਰ ਨੂੰ ਮਸਲਾ ਹੱਲ ਇਮੀਡੀਏਟਲੀ ਕਰਨਾ ਚਾਹੀਦਾ ਜੀ। ਆੜ੍ਹਤੀ ਐਸੋਸੀਏਸ਼ਨ ਦੀ ਹੜਤਾਲ ਆ, ਸ਼ੈਲਰਾਂ ਦੀ ਹੜਤਾਲ ਆ, ਮਜ਼ਦੂਰਾਂ ਦੀ ਹੜਤਾਲ ਆ। ਸਰਕਾਰ ਇਸ ਮਸਲੇ ਨੂੰ ਜਲਦੀ ਇਮੀਡੀਏਟਲੀ ਸੁਲਝਾਵੇ ਜੀ। ਜਿੰਨੀ ਜਲਦੀ ਸੁਲਝਾਊ ਉਹਦੇ ਵਾਸਤੇ ਫਾਇਦਾ ਸਰਕਾਰ ਵਾਸਤੇ।
ਅਹ ਜਦ ਤੁਹਾਡੀ ਹੜਤਾਲ ਦੇ ਨਾਲ ਲਿਫਟਿੰਗ ਦਾ ਜਾਂ ਲੋਡਿੰਗ ਲੋਡਿੰਗ ਦਾ ਕੰਮ ਜਿਹੜਾ ਕਾਫੀ ਪ੍ਰਭਾਵਿਤ ਹੈ, ਉਹ ਬੰਦ ਰਹੇਗਾ ਸਾਰਾ?
ਸਾਰਾ ਕੁਝ ਹੀ ਬੰਦ ਆ ਜੀ। ਹਾਂ, ਸਾਰਾ ਕੁਝ ਬੰਦ ਆ ਜੀ। ਆ ਜਿਹੜਾ ਕੋਈ ਪ੍ਰਾਈਵੇਟ ਵੀ ਅੱਗੇ ਬੋਲੀ ਸੀ ਜੀ, ਉਹ ਵੀ ਏ ਟੂ ਜ਼ੈਡ ਸਾਰਾ ਕੰਮ ਬੰਦ ਆ ਜੀ, ਸਾਰੇ ਪੰਜਾਬ 'ਚ।
ਅੱਜ ਤੋਂ ਦੋ ਸਾਲ ਪਹਿਲਾਂ ਸੀਐਮ ਸੀਐਮ ਸਾਹਿਬ ਨੇ ਐਲਾਨ ਕੀਤਾ ਸੀ ਪੱਚੀ ਪਰਸੈਂਟ ਵਾਧੇ ਦਾ, ਜੋ ਕਿ ਉਹਨਾਂ ਨੇ ਕਿਹਾ ਸੀ ਵੀਹ ਪਰਸੈਂਟ ਸੈਂਟਰ ਵੱਲੋਂ ਪਾਸ ਹੋ ਗਿਆ ਤੇ ਪੰਜ ਪਰਸੈਂਟ ਪੰਜਾਬ ਸਰਕਾਰ ਦਊਗੀ, ਪਰ ਉਹ ਐਲਾਨ ਹੀ ਰਹਿ ਗਿਆ, ਕੋਈ ਲਾਗੂ ਨਹੀਂ ਕੀਤਾ ਜੀ। ਇਹ ਜਿੰਨਾ ਚਿਰ ਸਾਡਾ ਪੱਚੀ ਪਰਸੈਂਟ ਦਾ ਵਾਧਾ ਨਹੀਂ ਕਰਦੇ, ਅਸੀਂ ਓਨਾ ਚਿਰ ਹੜਤਾਲ ਨਹੀਂ ਖੋਲ੍ਹਣੀ। ਜਾਂ ਸਾਡੀ ਹਰਿਆਣੇ ਨਾਲ ਲੇਬਰ ਬਰਾਬਰ ਕੀਤੀ ਜਾਵੇ ਜੀ। ਹਰਿਆਣੇ 'ਚ ਵੀ ਉਹੀ ਕੰਮ ਹੈ, ਇੱਥੇ ਵੀ ਇਹੀ ਕੰਮ ਹੈ ਜੀ। ਦੋ ਰੁਪਏ ਸੱਤਰ ਪੈਸੇ ਦਾ ਉੱਥੇ ਫਰਕ ਹੈ ਜੀ। ਇਹ ਸਾਡੀਆਂ ਮੰਗ।
ਇਸ ਤਰ੍ਹਾਂ ਦਾ ਦੱਸਿਆ ਜਾ ਰਿਹਾ ਕਿ ਜਿਹੜੀ ਪ੍ਰਵਾਸੀ ਲੇਬਰ ਆਉਂਦੀ ਸੀ, ਉਹ ਵੀ ਬਹੁਤ ਘੱਟ ਆ ਰਹੀ ਹੈ, ਇਸ ਕਰਕੇ ਵੱਡੀ ਦਿੱਕਤ ਜਿਹੜੀ ਮੰਡੀਆਂ 'ਚ ਆਉਣ ਵਾਲੀ ਹੈ।
ਇਹ ਲੇਬਰ ਆ ਰਹੀ ਹੈ ਜੀ, ਪਰ ਹਜੇ ਘੱਟ ਆ ਰਹੀ ਹੈ, ਕਿਉਂਕਿ ਪਤਾ ਹੈ ਵੀ ਹਜੇ ਕੰਮ ਨਹੀਂ ਚੱਲ ਰਿਹਾ, ਹੜਤਾਲ ਆ ਜੀ। ਇਹ ਇਹ ਕੋਈ ਸੀਮਤ ਡੇਟ ਨਹੀਂ ਹੈ, ਅਣਮਿੱਥੇ ਸਮੇਂ ਲਈ ਹੈ। ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਹੜਤਾਲ ਨਹੀਂ ਖੋਲਾਂਗੇ ਜੀ। ਇੱਕ ਇਹਨਾਂ ਨੇ ਕੱਲ੍ਹ ਐਲਾਨ ਕੀਤਾ ਜੀ, ਦੋ ਰੁਪਏ ਚੌਂਤੀ ਪੈਸੇ ਲੋਡਿੰਗ ਕਰਤੀ ਆ ਇੱਕ ਚੁਰਾਨਵੇਂ ਤੋਂ ਜੀ, ਪਰ ਉਹ ਅਸੀਂ ਨਾ ਮਨਜ਼ੂਰ ਕਰਦੇ ਹਾਂ। ਜੇ ਵਾਧਾ ਕੀਤਾ ਤਾਂ ਸਾਰੀ ਲੇਬਰ 'ਚ ਕੀਤਾ ਜਾਵੇ, ਇਕੱਲੀ ਲੋਡਿੰਗ ਦਾ ਅਸੀਂ ਵਾਧਾ ਨਾ ਮਨਜ਼ੂਰ ਕਰਦੇ ਹਾਂ।
ਇਹ ਮੰਗਾਂ ਸਾਡੀਆਂ ਇਹ ਨੇ ਵੀ ਸਾਡੀ ਇੱਕ ਤਾਂ ਜੀ ਦਾਮੀ ਜਿਹੜੀ ਆ ਢਾਈ ਪਰਸੈਂਟ ਜਿਹੜੀ ਹੈ, ਉਹ ਸਾਨੂੰ ਮਿਲ ਨਹੀਂ ਰਹੀ। ਸਰਕਾਰ ਵੱਲੋਂ ਸਾਨੂੰ ਸਾਡੇ ਬਿੱਲਾਂ ਦੇ ਵਿੱਚ ਅਸੀਂ ਢਾਈ ਪਰਸੈਂਟ ਦਾਮੀ ਲਾ ਕੇ ਭੇਜਦੇ ਹਾਂ ਸਾਨੂੰ, ਪਰ ਦਾਮੀ ਜਿਹੜੀ ਪੰਤਾਲੀ ਰੁਪਏ ਅਠਾਸੀ ਪੈਸੇ ਦੋ ਹਜ਼ਾਰ ਉੱਨੀ ਤੋਂ ਫਰੀਜ਼ ਕਰ ਦਿੱਤੀ ਗਈ ਹੈ। ਸੋ ਸਾਡੀ ਡਿਮਾਂਡ ਆ ਵੀ ਸਾਡੀ ਜਿਹੜੀ ਦਾਮੀ ਹੈ ਢਾਈ ਪਰਸੈਂਟ, ਜੋ ਕਿ ਜਿੱਦਾਂ ਕਿ ਸਾਰੇ ਖਰਚੇ ਵੱਧ ਚੁੱਕੇ ਹੈ, ਲੋਕਾਂ ਦੇ ਮਹਿੰਗਾਈ ਵੱਧ ਚੁੱਕੀ ਹੈ, ਡੀਜ਼ਲ ਪੈਟਰੋਲ ਦੇ ਰੇਟ ਵੱਧ ਚੁੱਕੇ ਹੈ, ਸੋ ਸਾਡੇ ਵੀ ਜਿਹੜਾ ਖਰਚੇ ਵੱਧ ਚੁੱਕੇ ਹੈ ਜੀ, ਸਾਡੇ ਮੁਨੀਮਾਂ ਦੇ, ਸਾਡੇ ਮੈਨੇਜਰ ਦੇ, ਸਾਡੇ ਜਿਹੜੇ ਦੁਕਾਨ ਦੇ ਕੰਪਿਊਟਰ ਆਪਰੇਟਰ ਨੇ, ਸਭ ਦੇ ਖਰਚੇ ਵੱਧ ਚੁੱਕੇ ਹੈ। ਤਾਂ ਸੋ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਦਾਮੀ ਸਾਨੂੰ ਜੇ ਵੱਧ ਨਹੀਂ ਦੇ ਸਕਦੇ ਤਾਂ ਸਾਡੀ ਜਿੰਨੀ ਦਾਮੀ ਢਾਈ ਪਰਸੈਂਟ ਬਣਦੀ ਹੈ, ਸਾਨੂੰ ਉਹੀ ਪੂਰੀ ਦਿੱਤੀ ਜਾਵੇ।
ਦੂਜੀ ਸਾਡੀ ਮੰਗ ਇਹ ਹੈ ਵੀ ਜੋ ਸਾਡੇ ਈ ਪੀ ਐਫ ਦੇ ਪੈਸੇ ਨੇ, ਪੰਜਾਹ ਕਰੋੜ ਰੁਪਈਆ ਜੋ ਐਫ ਸੀ ਆਈ ਨੇ ਕੱਟ ਕੇ ਰੱਖੇ ਨੇ, ਉਹ ਸਾਨੂੰ ਦਿੱਤੇ ਜਾਣ। ਸਾਡੀ ਜਿਹੜੀ ਸ਼ਾਰਟੇਜ ਹੈ, ਉਹ ਜਿਹੜੀ ਸਾਡੇ ਨਜਾਇਜ਼ ਰੂਪ ਦੇ ਵਿੱਚ ਕੱਟੀ ਜਾਂਦੀ ਹੈ, ਸਾਨੂੰ ਜਜ਼ੀਆ ਲਾਇਆ ਜਾਂਦਾ ਹੈ, ਉਹ ਸਾਡੇ ਤੋਂ ਹਟਾਇਆ ਜਾਵੇ ਜੀ।
ਸਾਡੀ ਹੜਤਾਲ ਤਾਂ ਇਸ ਕਰਕੇ ਹੈ ਜੋ ਸਰਕਾਰ ਦੀ ਪਾਲਿਸੀ, ਇੱਕ ਤਾਂ ਸਾਡੀ ਦਾਮੀ ਕਰਕੇ ਜੀ, ਸੈਕੰਡ ਜਿਹੜੀ ਸਪੇਸ ਨਾ ਹੋਣ ਕਰਕੇ ਸ਼ੈਲਰ ਨੇ ਆਪਣੀ ਅਲਾਟਮੈਂਟ ਨਹੀਂ ਕਰਾ ਰਹੀ, ਉਹਨਾਂ ਨੇ ਕੋਈ ਫਾਈਲ ਆਪਣੀ ਅਪਲੋਡ ਨਹੀਂ ਕੀਤੀ। ਇੱਕ ਸੌ ਬਿਆਸੀ ਸ਼ੈਲਰ ਹੈ ਸਾਡੇ ਫਰੀਦਕੋਟ 'ਚ, ਜਿਨ੍ਹਾਂ ਵਿੱਚੋਂ ਇੱਕ ਸ਼ੈਲਰ ਨੇ ਕੀਤੀ ਹੈ, ਹਾਲਾਂਕਿ ਅਦਰਵਾਈਜ਼ ਕਿਸੇ ਨੇ ਨਹੀਂ ਕੀਤੀ ਜੀ। ਜਦੋਂ ਤੱਕ ਸਪੇਸ ਨਹੀਂ ਹੁੰਦੀ, ਅਸੀਂ ਵੀ ਆਪਦੀ ਪੈਡੀ ਭਰ ਕੇ ਕਿਸ ਬਿਹਾਫ 'ਤੇ ਰੱਖਾਂਗੇ? ਤੇ ਨਾ ਲੇਬਰ ਦੀ ਵੀ ਹੜਤਾਲ ਹੈ, ਲੇਬਰ ਵੀ ਕੁਛ ਨਹੀਂ ਕਰ ਰਹੀ। ਲੇਬਰ ਦੀ ਵੀ ਡਿਮਾਂਡ ਹੈ ਵੀ ਸਾਡੀ ਵੀ ਲੇਬਰ ਵਧਾਈ ਜਾਵੇ, ਜਿਹੜੀ ਕਿ ਉਹਨਾਂ ਨੂੰ ਬਹੁਤ ਨੁਕਸਾਨ ਹੁੰਦਾ। ਉਹ ਕਹਿੰਦੇ ਲੋਡਿੰਗ ਦੇ ਵਿੱਚ ਵੀ ਚਾਰ ਚਾਰ ਰੁਪਏ, ਪੰਜ ਪੰਜ ਰੁਪਏ ਘੱਟਾ ਚੱਲਦਾ, ਜਿਹੜਾ ਕਿ ਸਰਕਾਰ ਦੋ ਰੁਪਏ ਚੌਂਤੀ ਪੈਸੇ ਕੀਤੇ ਆ ਹੁਣ ਵਧਾ ਕੇ।
ਮੰਡੀਆਂ ਵਿੱਚ ਦੇਖਿਆ ਕਿ ਜ਼ਿਮੀਂਦਾਰ ਇਸ ਵਕਤ ਕੋਈ ਫਸਲ ਲੈ ਕੇ ਨਹੀਂ ਆਇਆ।
ਸਾਰੇ ਜ਼ਿਮੀਂਦਾਰਾਂ ਨੂੰ ਪਤਾ ਜੀ, ਉਹਨਾਂ ਨੇ ਫਸਲ ਆਪਣੇ ਖੇਤ ਵਿੱਚ ਹੀ ਰੋਕ ਲਈ ਹੈ ਵੀ ਮੰਡੀ ਵਿੱਚ ਜਾ ਕੇ ਤਾਂ ਨਾ ਤਾਂ ਲੇਬਰ ਨੇ ਉਤਾਰਨੀ ਜੀ, ਤੇ ਇੱਥੇ ਖਰਾਬ ਹੋਣ ਨਾਲ ਤਾਂ ਖੇਤ 'ਚ ਫਸਲ ਖੜੀ ਹੀ ਚੰਗੀ ਹੈ ਜੀ। ਇਸ ਕਰਕੇ ਕੋਈ ਜ਼ਿਮੀਂਦਾਰ ਨਹੀਂ ਕਰ ਰਿਹਾ ਵੀ ਮੰਡੀ ਦੇ ਵਿੱਚ ਦੇਖੋ, ਪਹਿਲਾ ਦਿਨ ਹੈ ਜੀ, ਬੋਲੀ ਸਟਾਰਟ ਹੈ ਤੇ ਮੰਡੀ ਦੀ ਇੱਕ ਢੇਰੀ, ਇੱਕ ਟਰਾਲੀ ਵੀ ਨਹੀਂ ਆਈ। ਉਹਦੀ ਵਜ੍ਹਾ ਇਹ ਹੈ ਵੀ ਨਾ ਇੱਥੇ ਕੋਈ ਖਰੀਦ ਦਾ ਪ੍ਰਬੰਧ ਕਰਕੇ ਵੀ ਸਰਕਾਰ ਦੇ ਅਜੇ ਆੜ੍ਹਤੀਆਂ ਦੀ ਹੜਤਾਲ ਕਰਕੇ ਵੀ ਲੈ ਕੇ ਜਾਣਾ।